ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max twenty four Punjab news channel. ਅੱਜ ਗੱਲ ਕਰਾਂਗੇ ਖੇਡਾ ਵਤਨ ਪੰਜਾਬ ਦੀ। ਤੁਸੀਂ ਦੇਖ ਸਕਦੇ ਜੇ ਤਰਨ ਤਾਰਨ ਖੇਡਾਂ ਵਤਨ ਪੰਜਾਬ ਦੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਓ ਕਿ ਜਿਹੜੀਆਂ ਖੇਡਾਂ ਤੁਸੀਂ ਬੱਚਿਆਂ ਨੂੰ ਕਰਵਾਉਂਦੇ ਜੇ, ਆਓ ਗੱਲਬਾਤ ਕਰਦੇ ਉਹਨਾਂ ਦਾ। ਲੋ ਆਪਣਾ ਚੀਮਾ ਜੀ, ਨਾਂ ਦੱਸੋ, ਕੀ ਨਾਮ ਜੀ ਆਪਣਾ?
ਮੈਂ ਐਡਵੋਕੇਟ ਰਣਜੀਤ ਸਿੰਘ ਚੀਮਾ ਜੀ। ਮੈਂ ਇੱਥੇ ਪ੍ਰੈਕਟਿਸ ਵੀ ਕਰਦਾ ਜੀ ਤਰਨ ਤਾਰਨ ਤਰਨ ਪ੍ਰੈਕਟਿਸ ਦੇ ਨਾਲ ਨਾਲ ਮੈਨੂੰ ਸ਼ੌਂਕ ਆ ਜੀ। ਮੈਂ ਮੇਰੇ ਦਾਦਾ ਜੀ ਰੁਸਤਮ ਹਿੰਦ ਪਹਿਲਵਾਨ ਤੇਜਾ ਸਿੰਘ ਹੋਏ ਆ, ਫਿਰ ਸਾਨੂੰ ਖਾਨਦਾਨੀ ਪਹਿਲਵਾਨ ਜੀ, ਸਾਨੂੰ ਪਹਿਲਵਾਨੀ ਦਾ ਮਤਲਬ ਕਿ ਬਚਪਨ ਤੋਂ ਹੀ ਸ਼ੌਂਕ ਆ। ਸਪੋਰਟਸ ਨੇ ਯੂਨੀਵਰਸਿਟੀਆਂ ਜਦੋਂ ਲਾ ਕਰਦੇ ਰਹੇ, ਉਦੋਂ ਯੂਨੀਵਰਸਿਟੀ ਵੱਲੋਂ ਵੀ ਘੁਲਦੇ ਰਹੇ ਸਾਰਾ ਕੁਝ, ਮਤਲਬ ਕਿ ਸਪੋਰਟਸ ਕੋਟੇ 'ਚ ਹੀ ਸਾਰਾ ਕੁਝ ਕੀਤਾ ਜੀ ਅਸੀਂ।
ਕੋਈ ਸਰਕਾਰ ਵੱਲੋਂ ਵੀ ਉਪਰਾਲਾ ਕੀਤਾ ਜਾਂਦਾ ਕਿ ਡਾਈਟ ਤੁਸੀਂ ਕਿਸ ਤਰ੍ਹਾਂ ਫਿਰ ਬੱਚਿਆਂ ਨੂੰ ਕਿੱਦਾਂ ਡੀਲ ਕਰਦੇ ਬੱਚਿਆਂ ਨੂੰ?
ਸਰਕਾਰ ਵੱਲੋਂ ਜੀ ਇਹ ਹੁਣ ਅਗਲੇ ਮਹੀਨੇ ਫੇਰ ਦੁਬਾਰਾ ਟ੍ਰਾਇਲ ਹੋਣੇ ਫਰਵਰੀ ਦੇ ਵਿੱਚ। ਉਹਦੇ ਵਿੱਚ ਇੱਕ ਡੇ ਸਕਾਲਰ ਹੁੰਦਾ ਵਾ ਜੀ, ਉਹਦੇ ਵਿੱਚ ਸਾਨੂੰ ਬੱਚਿਆਂ ਨੂੰ ਡੇਲੀ ਮਤਲਬ ਚਾਰ ਕੇਲੇ ਦੋ ਪੈਕਟ ਦੁੱਧ ਦੇ ਤੀਹ ਕੁ ਬੱਚਿਆਂ ਨੂੰ ਮਿਲਦੇ ਸੀ ਪਿਛਲੇ ਸਾਲ ਤੋਂ ਜੀ। ਉਹ ਹੁਣ ਇਹ ਮਹੀਨੇ ਹੁਣ ਬੰਦ ਹੋ ਜਾਂਦੀ, ਹੁਣ ਦੁਬਾਰਾ ਫੇਰ ਟ੍ਰਾਇਲ ਹੋਣਗੇ ਤੇ ਫੇਰ ਡਾਈਟ ਮਿਲ ਜੂਗੀ। ਮ- ਬਾਕੀ ਜਿਹੜਾ ਗਰੀਬ ਬੱਚਾ ਹੁੰਦਾ, ਉਹੀ ਆਪਣੇ ਤੌਰ ਤੇ ਸੱਜਣ ਮਿੱਤਰ ਮਿਲ ਕੇ ਆਪ ਖੁਦ ਵੀ ਉਹਦੀ ਮਦਦ ਕਰੀਦੀ ਹੈ ਜੀ।
ਜੇ ਗੱਲ ਕੀਤੀ ਜਾਵੇ ਪਹਿਲਾਂ ਲੋ- ਪਹਿਲਵਾਨ, ਤੁਸੀਂ ਵੀ ਪਹਿਲਵਾਨੀ ਕਰਦੇ ਰਹੇ ਕਾਫੀ, ਪ- ਜਿਹੜੇ ਪਹਿਲਵਾਨ ਮਿੱਟੀ ਦੇ ਨਾਲ ਖੇਡਦੇ ਸੀ, ਇਹ ਜਿਹੜੀ ਹੈ ਹੁਣ ਨੈੱਟ ਦੇ ਉੱਪਰ ਖੇਡਦੇ, ਇਹ ਕਿਸ ਤਰ੍ਹਾਂ ਦੀ ਅ, ਲ- ਹੈ ਜੀ?
ਸਰ, ਪਹਿਲੋਂ ਅਸੀਂ ਵੀ ਸਮਝਦੇ ਵੀ ਗੱਦੇ ਵਾਲੀ ਤੇ ਮਿੱਟੀ ਵਾਲੀ ਸੇਮ ਹੀ ਆ, ਪਰ ਜਦੋਂ ਬਾਅਦ ਦੇ ਵਿੱਚ ਅਸੀਂ ਮੈਟ ਤੇ ਖੇਡਣਾ ਹੈ, ਪਰ ਸਾਡਾ ਮੈਟ ਤੇ ਪੈਰ ਨਹੀਂ ਟਿਕਦਾ, ਕਿਉਂਕਿ ਜਿਹੜਾ ਬੰਦਾ ਆ ਜਿਹੜੀ ਮਿੱਟੀ ਵਾਲੀ ਕੁਸ਼ਤੀ ਆਪਣੇ ਪੰਜਾਬੀਆਂ ਦੇ ਖੂਨ 'ਚ ਆ, ਆਪਣੇ ਮਾਝੇ ਦੇ ਖੂਨ 'ਚ ਆ। ਮਿੱਟੀ ਵਾਲੀ ਕੁਸ਼ਤੀ ਤੁਸੀਂ ਬਚਪਨ 'ਚ ਘੁਲਦੇ ਰਹੇ ਹੋਗੇ। ਫਿਰ ਜਿਹੜਾ ਮੈਟ ਤੇ ਪ੍ਰੈਕਟਿਸ ਕਰਨ ਵਾਲਾ ਭਲਵਾਨ, ਉਹ ਮਿੱਟੀ ਤੇ ਵੀ ਘੁਲ ਲੈਂਦਾ, ਪਰ ਮਿੱਟੀ ਵਾਲਾ ਪ੍ਰੈਕਟਿਸ ਮਿੱਟੀ ਤੇ ਕਰਕੇ ਮੈਟ ਤੇ ਨਹੀਂ ਘੁਲ ਸਕਦਾ। ਇਸ ਕਰਕੇ ਸਾਡਾ ਹੀ ਮਤਲਬ ਕਿ ਕਾਫੀ ਪਿੱਛੇ ਰਹਿ ਗਏ ਤੋਂ ਮੈਟ ਨਾ ਹੋਣ ਕਾਰਨ, ਸਹੂਲਤਾਂ ਘੱਟ ਹੋਣ ਕਾਰਨ ਸਾਡੇ ਤੋਂ ਹਰਿਆਣਾ ਬਹੁਤ ਅੱਗੇ ਨਿਕਲ ਗਿਆ, ਕਿਉਂਕਿ ਬੇਸਿਕਲੀ ਮਿੱਟੀ 'ਚ ਅਸੀਂ ਹਰਿਆਣੇ ਨੂੰ ਕਿਤੇ ਤਕੜੇ ਆ, ਪਰ ਜਦੋਂ ਅਸੀਂ ਮੈਟ ਦੀ ਗੱਲ ਆਉਂਦੀ ਤੇ ਹਰਿਆਣਾ ਸਾਨੂੰ ਜਿੱਤ ਲੈਂਦਾ। ਜਦੋਂ ਮਿੱਟੀ 'ਚ ਹਰਿਆਣੇ ਵਾਲਾ ਆਉਂਦਾ, ਅਸੀਂ ਮੈਟ ਜਿੱਤਦਾ। ਇਸ ਕਰਕੇ ਹੁਣ ਦੁਬਾਰਾ ਇਹ ਦੋ ਸਾਲ ਤੋਂ ਸ਼ੁਰੂ ਕੀਤੀ ਆ ਵੀ ਪ੍ਰੋਪਰ ਅਸੀਂ ਓਲੰਪਿਕ ਲੈਵਲ ਦਾ ਮੈਟ ਲੈ ਕੇ ਉਹ ਤੇ ਪ੍ਰੋਪਰ ਅਸੀਂ ਪ੍ਰੈਕਟਿਸ ਸ਼ੁਰੂ ਕੀਤੀ ਆ, ਤਾਂ ਕਿ ਬੱਚੇ ਜਿਹੜੇ ਆ ਉਹ ਇਹ- ਇਹ- ਇਹ ਅੱਗੇ ਜਾ ਕੇ ਮੈਡਲ ਜਿੱਤ ਸਕਣ ਤੇ ਇੰਟਰਨੈਸ਼ਨਲ ਤੇ ਨੈਸ਼ਨਲ ਲੈਵਲ ਤੇ ਫਿਰ ਬੱਚਿਆਂ ਨੂੰ ਜੌਬ ਵੀ ਮਿਲਦੀ ਆ ਜੀ ਇਹ, ਕਿਉਂਕਿ ਕੁਸ਼ਤੀ ਇੱਕ ਦੁਨੀਆ ਦੀ ਸਭ ਤੋਂ ਵੱਧ ਖੇਡੀ ਜਾਣ ਵਾਲੀ ਖੇਡ ਆ, ਇੰਟਰਨੈਸ਼ਨਲ ਗੇਮ ਆ ਜੀ। ਇਹਦੇ ਵਿੱਚ ਜੌਬ ਵਗੈਰਾ ਹਰ ਇੱਕ ਡਿਪਾਰਟਮੈਂਟ 'ਚ ਮਿਲਦੀ ਆ ਜੀ।
ਜੇ ਗੱਲ ਕੀਤੀ ਜਾਵੇ ਵਕੀਲ ਸਾਹਿਬ, ਜਿੱਦਾਂ ਇਹਨੂੰ ਡਾਈਟ ਕਿਹੜੀ ਕਿਹੜੀ ਇਹਨਾਂ ਨੂੰ ਦਿੰਦੇ ਬੱਚਿਆਂ ਨੂੰ ਤੁਸੀਂ ਜੀ?
ਬ- ਜਿਹੜੀ ਪ੍ਰੋਪਰ ਭਲਵਾਨ ਦੀ ਡਾਈਟ ਹੁੰਦੀ ਆ ਜੀ, ਜਿੱਦਾਂ ਪ੍ਰੈਕਟਿਸ ਕਰਨੀ, ਹੁਣ ਪ੍ਰੈਕਟਿਸ ਕਰਨ ਤੋਂ ਬਦਾਮਾਂ ਦੀ ਸ਼ਰਦਾਈ, ਬਦਾਮਾਂ ਦੀ ਸ਼ਰਦਾਈ ਪਿਆਈ ਜਾਂਦੀ ਆ, ਫਿਰ ਪ੍ਰੋਪਰ ਚਿਕਨ, ਮਟਨ, ਦੇਸੀ ਘਿਓ, ਦੁੱਧ, ਦਹੀਂ, ਆਮ ਜਿਹੜੀ ਪ੍ਰੋਪਰ ਜਿਹੜੀ ਫਰੂਟ ਵਗੈਰਾ, ਉਹ ਸਾਰੀ ਇਹਨੂੰ ਡਾਈਟ ਜਿਹੜੀ ਦਿੱਤੀ ਜਾਂਦੀ ਹੈ।
ਬੱਚੇ ਆਪਣੇ ਕੋਲ ਕਿੰਨੇ ਕੁ ਹੈਗੇ ਆ ਜਿਹੜੇ ਤੁਹਾਡੇ ਕੋਲ ਇਸ ਵਕਤ ਮੌਜੂਦ ਨੇ?
ਮੌ- ਮੌਜੂਦ ਸਾਡੇ ਕੋਲ ਸੱਠ ਤੋਂ ਸੱਤਰ ਬੱਚੇ ਜੀ। ਹੁਣ ਥੋੜੇ ਜਿਹੇ ਇਸ ਵਕਤ ਅੱਜ ਘੱਟ ਆ ਕਿਉਂਕਿ ਪੇਪਰ ਚੱਲ ਰਹੇ ਬੱਚੇ ਨੇ। ਸਾਡੇ ਕੋਲ ਸਾਰੇ ਸਕੂਲ 'ਚ ਪੜ੍ਹਨ ਵਾਲੇ ਜੂਨੀਅਰ ਬੱਚੇ ਆ ਜੀ ਸਾਰੇ। ਪੇਪਰ ਹੋਣ ਕਰਕੇ ਅੱਜ ਸਾਡੇ ਕੋਲ ਤੀਹ ਚਾਲੀ ਬੱਚੇ ਆ, ਉਸ ਤਰ੍ਹਾਂ ਸਾਡੇ ਕੋਲ ਸੱਤਰ ਤੋਂ ਅੱਸੀ ਬੱਚੇ ਪ੍ਰੈਕਟਿਸ ਕਰਦੇ ਡੇਲੀ।
ਜਿਵੇਂ ਤੁਸੀਂ ਪ੍ਰੈਕਟਿਸ ਬੱਚਿਆਂ ਨੂੰ ਕਰਵਾ ਰਹੇ, ਮੈਨੂੰ ਬਹੁਤ ਵਧੀਆ ਲੱਗਾ। ਤੇ ਅੱਜ ਕੱਲ ਲੋਕ ਜਿਹੜੇ ਅਹ, ਅਹ, ਨੌਜਵਾਨ ਆ, ਨਸ਼ੇ ਵੱਲ ਜ਼ਿਆਦਾ ਰੁਝਾਨ ਅਹ, ਜ਼ਿਆਦਾ ਹੋ ਗਿਆ ਜਾਂ ਮੋਬਾਈਲ 'ਚ ਜ਼ਿਆਦਾ ਹੋ ਰਿਹਾ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਸਭ ਤੋਂ ਪਹਿਲਾਂ ਲੋਕਾਂ ਨੂੰ ਕਹਿਣ ਤੋਂ ਪਹਿਲਾਂ ਬੱਚਿਆਂ ਦੇ ਮਾਪਿਆਂ ਨੂੰ ਕਹੂੰਗਾ ਵੀ ਆਪਣੇ ਬੱਚਿਆਂ ਦੇ ਧਿਆਨ ਦਿਓ, ਕਿਉਂਕਿ ਸਭ ਤੋਂ ਪਹਿਲਾਂ ਬੱਚਿਆਂ ਦਾ ਮਾਪਿਓ, ਸਭ ਤੋਂ ਪਹਿਲਾਂ ਮਾਪਿਓ ਨੂੰ ਬੱਚਾ ਵੇਂਹਦਾ ਵਾ। ਮਾਪਿਓ ਆਪ ਮੋਬਾਈਲ ਚਲਾਉਣ ਦਿਆ ਵਾ, ਬ- ਘਰੇ ਬੱਚਾ ਆਪ ਮ- ਬੱਚੇ ਦਾ ਮਾਪਿਓ ਜੇ ਆਪ ਘਰੇ ਪੈਗ ਲਾਉਣ ਦਿਆ ਤੇ ਬੱਚਿਆਂ ਨੇ ਨਸ਼ਾ ਕਰਨਾ। ਇਹ ਕਰਕੇ ਮੈਂ ਲੋਕਾਂ ਨੂੰ ਕਹਿੰਦਾ ਵੀ ਆਪਣੇ ਬੱਚਿਆਂ ਨੂੰ ਧਿਆਨ ਦਿਓ, ਬੱਚੇ ਆਪਣੇ ਨੂੰ ਟਾਈਮ ਦਿਓ। ਲੋਕੀ ਸਭ ਤੋਂ ਪਹਿਲਾਂ ਇਹ ਕਸੂਰ ਸਮਝਦਾ, ਬੱਚਿਆਂ ਨੂੰ ਆਪਣੇ ਨੂੰ ਟਾਈਮ ਨਹੀਂ ਦਿੰਦੇ ਤੇ ਮੁੜ ਕੇ ਕਹਿੰਦੇ ਸਾਡਾ ਬੱਚਾ ਵਿਗੜ ਗਿਆ। ਇਹ ਕਰਕੇ ਮੈਂ ਕਹਿੰਦਾ ਵੀ ਵੱਧ ਤੋਂ ਵੱਧ ਉਹਨਾਂ ਨੂੰ ਗਰਾਊਂਡਾਂ 'ਚ ਲਿਆਓ, ਅਖਾੜਿਆਂ 'ਚ ਲੈ ਕੇ ਆਓ। ਜੇ ਬੱਚਾ ਸਪੋਰਟਸ ਨਾਲ ਜੁੜਿਆ ਹੋਊਗਾ ਤੇ ਕਦੀ ਉਹ ਨਸ਼ਾ ਪੱਤੇ ਵਾਲੇ ਪਾਸੇ ਨਹੀਂ ਜਾਊਗਾ ਜੀ।
ਜੇ ਪੰਜਾਬੀ ਦੀ ਗੱਲ ਕਰ ਲਈਏ ਆਪਾਂ, ਇੱਕ ਚਲੋ ਪ- ਮਾਂ ਬੋਲੀ ਹੈ ਪੰਜਾਬੀ, ਜਿੱਦਾਂ ਖੇਡਾ ਵਤਨ ਪੰਜਾਬ ਦਾ, ਖੇਡਾਂ 'ਚ ਆਪਣੇ ਬੱਚੇ ਕਿੰਨੇ ਕੁ ਜਿਹੜੇ ਆ ਅਹ, ਖੇਡਾਂ 'ਚ ਅਹ, ਜਿਹੜਾ ਵਾ ਅਹ, ਬਾਹਰੋਂ ਜਿਹੜਾ ਵਾ ਮੈਡਲ ਕੋਈ ਜਿੱਤ ਗਏ, ਕਿੱਦਾਂ ਦਾ?
ਸਰ, ਇਦਾਂ ਵੀ ਪਹਿਲੋਂ ਦੇ ਤਰਨਤਾਰਨ ਇੱਕ ਨਹੀਂ ਬਿਲਕੁਲ ਸਾਡਾ ਪਹਿਲੋਂ ਪੁਰਾਣੇ ਭਲਵਾਨ ਸਾਡੇ ਤਗੜੇ ਸੀ, ਬਹੁਤ ਮੈਡਲ ਜਿੱਤੇ, ਪਰ ਬਾਅਦ ਚ ਵਿੱਚ ਕੁਝ ਸਮਾਂ ਸਾਡਾ ਬੜਾ ਗੈਪ ਪੈ ਗਿਆ ਜੀ। ਇੱਕ ਦੋ ਮੈਡਲ ਪੰਜਾਬ ਚ ਆਉਣੇ, ਦੋ ਚਾਰ ਆਉਣੇ, ਪਰ ਹੁਣ ਪਿਛਲੇ ਸਾਲ ਤੋਂ, ਦੋ ਚੌਂ ਸਾਲਾਂ ਤੋਂ ਬੱਚੇ ਸਾਡੇ ਵੀ ਮੈਟ ਤੇ ਪ੍ਰੈਕਟਿਸ ਕਰਨੇ, ਹੋਰ ਵੀ ਅਖਾੜਿਆਂ 'ਚ ਤਰਨਤਾਰਨ ਮੈਟ ਲੱਗ ਚੁੱਕਾ ਵਾ ਤੇ ਮੈਟ ਤੇ ਭਲਵਾਨੀ ਕਰਨਾ ਨਾ। ਐਰਕੀ ਸਾਡੇ ਵੀਹ ਤੋਂ ਪੱਚੀ ਮੈਡਲ ਆਏ ਆ ਜੀ। ਖੇਡਾ ਵਤਨ ਪੰਜਾਬ ਸਟੇਟ ਮਾਨਸੇ ਹੋਈ ਜੀ, ਉਹ ਵੀਹ ਤੋਂ ਪੱਚੀ ਮੈਡਲ ਆਏ, ਜਿਹ ਚੋਂ ਇਕੱਲੇ ਮੇਰੀ ਅਕੈਡਮੀ ਦੇ ਸੋਲਾਂ ਮੈਡਲ ਸੀ ਤੇ ਬਾਕੀ ਵੱਖ ਵੱਖ ਅਖਾੜਿਆਂ ਦੇ ਮੈਡਲ ਸੀ।
ਇੱਕ ਆਖਰੀ ਸਵਾਲ ਹੈ ਕਿ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਸ ਬਾਰੇ, ਪਹਿਲਵਾਨੀ ਬਾਰੇ?
ਵੇਖੋ ਜੀ, ਮੈਂ ਤੇ ਲੋਕਾਂ ਨੂੰ ਇਹ ਸੰਦੇਸ਼ ਦੇਣਾ ਵੀ ਜਿਹੜੀ ਪਹਿਲਵਾਨੀ ਆ ਇੱਕ ਪੁਰਾਤਨ ਗੇਮ ਆ, ਦੁਨੀਆ ਦੀ ਸਭ ਤੋਂ ਪੁਰਾਣੀ ਗੇਮ ਆ ਤੇ ਸਾਰੇ ਹੀ ਜਿੰਨੇ ਧਰਮਾਂ ਦੇ ਗ੍ਰੰਥਾਂ 'ਚ ਪਹਿਲਵਾਨੀ ਬਾਰੇ ਜ਼ਿਕਰ ਆ, ਕਿਉਂਕਿ ਪਹਿਲਵਾਨੀ ਇੱਕ ਪੂਜਨ ਗੇਮ ਆ। ਜਿੰਨੇ ਤੁਸੀਂ ਦੰਗਲ ਵੇਖ ਲਓ, ਦੁਆਬੇ, ਮਾਲਵੇ, ਹਿਮਾਚਲ, ਮਹਾਰਾਸ਼ਟਰ, ਸਾਰੇ ਸੁੱਖਣਾ ਦੇ ਹੁੰਦੇ ਆ ਵੀ ਸਾਡਾ ਬੱਚਾ ਬਾਹਰ ਚਲ ਜੇ, ਸਾਡੇ ਘਰੇ ਪੁੱਤ ਜੰਮੇ, ਤੇ ਸਾਰੇ ਭਲਵਾਨਾਂ ਨੂੰ ਪੂਜਦੇ ਆ, ਕਿਉਂਕਿ ਭਲਵਾਨ ਇੱਕ ਜਤੀ ਸਤੀ ਬੰਦਾ ਹੁੰਦਾ, ਰਮਾਲੀ ਬੰਨਣੀ ਹੈ, ਦੋਵੇਂ ਟਾਈਮ ਉਹ ਹੱਡਾਂ ਦੀ ਮਾਲਾ ਫੇਰਦਾ ਵਾ, ਕਿਉਂਕਿ ਜਦੋਂ ਡੰਡ ਲਾਊਗਾ ਹੱਡਾਂ ਦੀ ਮਾਲਾ ਫੇਰਦਾ ਵਾ ਤੇ ਪੰਜ ਵਜੇ ਉੱਠ ਕੇ, ਕਿਉਂਕਿ ਸਭ ਤੋਂ ਵੱਡੀ ਭਗਤੀ ਜਿਹੜੀ ਇੱਕ ਭਲਵਾਨ ਦੀ ਮੰਨੀ ਗਈ, ਸਾਧੂ ਸੰਤ ਵੀ ਇੱਕ ਪਹਿਲਵਾਨ ਦੀ ਸਭ ਤੋਂ ਵੱਡੀ ਭਗਤੀ ਮੰਨਦੇ ਸੀ ਤੇ ਪਹਿਲਵਾਨ ਇੱਕ, ਇਸ ਕਰਕੇ ਪਹਿਲਵਾਨ ਨੂੰ ਲੋਕੀ ਪੂਜਦੇ ਆ ਜੀ।
ਜਿਵੇਂ ਕਿ ਤੁਸੀਂ ਵਕੀਲ ਜੇ ਵੀ ਵਕੀਲ ਜੇ ਤੁਸੀਂ, ਤੇ ਫਿਰ ਟਾਈਮ ਟੂ ਟਾਈਮ ਕੱਢ ਕੇ ਬੱਚਿਆਂ ਦੀ ਜਿਹੜੀ ਆ ਰਿਹਰਸਲ ਫਿਰ ਕਰਾਉਂਦੇ ਜੀ?
ਸਰ, ਮੇਰੇ ਨਾਲ ਇੱਕ ਹੋਰ ਵਕੀਲ ਸਾਹਿਬ ਪ੍ਰੈਕਟਿਸ ਕਰਾਉਂਦੇ, ਮੇਰੇ ਸੀਨੀਅਰ ਆ, ਉਹ ਵੀ ਮੇਰਾ ਕੰਮ ਕਾਫੀ ਮੇਰੀ ਹੈਲਪ ਕਰਦੇ ਆ ਜੀ, ਕਿ ਇਸ ਕਰਕੇ ਮੈਂ ਉੱਥੋਂ ਛੁੱਟੀ ਥੋੜੀ ਜਲਦੀ ਕਰ ਆਉਣਾ ਜੀ ਬੱਚਿਆਂ ਕਰਕੇ, ਫਿਰ ਨਾਲ ਦੋਵੇਂ ਕੰਮ ਚੱਲੀ ਜਾਂਦੇ ਆ।
ਆਓ ਜੀ, ਉਹਨਾਂ ਨਾਲ ਗੱਲਬਾਤ ਕੀਤੀ ਵਕੀਲ ਸਾਹਿਬ ਨਾਲ। ਜਿਹੜੀ ਬੱਚਿਆਂ ਨੂੰ ਤੁਸੀਂ ਦੇਖ ਸਕਦੇ, ਮੇਰੇ ਪਿੱਛੇ ਦੇਖ ਸਕਦੇ ਜੀ, ਬੱਚਿਆਂ ਨੂੰ ਜਿਹੜੀ ਆ ਰਿਹਰਸਲ ਕਰਾ ਰਹੇ ਨੇ। ਬੱਚਿਆਂ ਨੂੰ ਜਿਹੜਾ ਵਾ ਡਾਈਟ ਦੀ ਉਹਨਾਂ ਦੱਸਿਆ ਕਿ ਕੀ ਕੀ, ਸਵੇਰੇ ਕੇਲਾ ਦਿੰਦੇ ਆ, ਦੁੱਧ ਦਿੰਦੇ ਆ, ਦਹੀਂ ਖਾਣਾ ਚਾਹੀਦਾ। ਖੇਡਾਂ ਵਤਨ ਪੰਜਾਬ ਦੀਆਂ, ਨਸ਼ਾ ਜਿਹੜਾ ਵਾ ਪੰਜਾਬ ਦੇ ਵਿੱਚ ਕਾਫੀ ਜਿਹੜਾ ਵਾ ਦੌਰ ਵਰਗੂ ਵੱਧ ਰਿਹਾ ਕਿ ਲੋਕ ਜਿਹੜੇ ਨੇ ਮਰਦੇ ਜਾ ਰਹੇ ਨੇ। ਆਓ, ਉਹਨਾਂ ਦੱਸਿਆ ਵਕੀਲ ਸਾਹਿਬ ਨੇ ਕਿ ਜਿਹੜਾ ਵਾ ਖੇਡਾਂ ਵਤਨ ਪੰਜਾਬ ਦੀ ਖੇਡਾਂ ਕਰੋ, ਆਪਣੇ ਸਰੀਰ ਨੂੰ ਤੰਦਰੁਸਤ ਰੱਖੋ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਮਨਤੇਜ ਸਿੰਘ ਹੈ।
ਤੁਸੀਂ ਕਿਹੜੀ ਖੇਡ ਸਿੱਖਣ ਇੱਥੇ ਆਉਂਦੇ?
ਮੈਂ ਰੈਸਲਿੰਗ ਭਵਾਨੀ ਕਰਦਾ ਇੱਥੇ।
ਕਿਹੜੇ ਕੋਚ ਸਾਹਿਬ ਕੋਲ ਤੁਸੀਂ ਸਿੱਖਦੇ ਕਿੱਥੋਂ?
ਭਵਾਨ ਚੀਮਾ ਸਰ ਸਾਡੇ ਕੋਚ ਸਾਹਿਬ, ਬਹੁਤ ਵਧੀਆ ਪ੍ਰੈਕਟਿਸ ਕਰਾਉਂਦੇ ਸਰ।
ਤੁਸੀਂ ਕਿਹੜੀ ਗੇਮ ਹੁਣ ਤੱਕ ਬਾਹਰ ਖੇਡ ਕੇ ਆਏ ਜੀ?
ਬਾਹਰ ਮੈਂ ਸਟੇਟ ਲੈਵਲ 'ਤੇ ਐਰ ਖੇਡਾਂ ਵਤਨ ਪੰਜਾਬ 'ਚ ਸਿਲਵਰ ਮੈਡਲ ਆਇਆ ਜੁ ਜੁੱਡੋ ਗੇਮ 'ਚ ਅਤੇ ਬਾਕੀ।
ਓਕੇ।
ਬੇਟਾ, ਕੀ ਨ- ਲੋਕ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ? ਜਿੱਦਾਂ ਤੁਸੀਂ ਖੇਡਦੇ, ਕਿੰਨਾ ਵਧੀਆ ਲੱਗਦਾ ਖੇਡਦੇ, ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਇੱਕ ਤਾਂ ਆਪਣੀ ਸਿਹਤ ਵਧੀਆ ਰਹਿੰਦੀ ਆ, ਆਪਾਂ ਸਾਰੇ ਵਧੀਆ ਦਿਖਦੇ ਹਾਂ ਵੀ ਅਸੀਂ ਫਿੱਟ ਹਾਂ, ਅਤੇ ਨਸ਼ੇ ਕਰਕੇ ਉਹ ਜਿਹੜੇ ਆਪਣੀ ਜ਼ਿੰਦਗੀ ਖਰਾਬ ਕਰੀ ਜਾਂਦੇ ਆ, ਉਹਨਾਂ ਨੂੰ ਚਾਹੀਦਾ ਵੀ ਇੱਥੇ ਆਉਣ, ਪ੍ਰੈਕਟਿਸ ਕਰਨ, ਸਾਰੇ ਵੱਖੋ ਵੱਖਰੇ ਸਪੋਰਟਸ 'ਚ ਹਿੱਸੇ ਲੈਣ ਅਤੇ ਆਪਣੇ ਘਰਦਿਆਂ ਦਾ ਨਾਮ ਰੋਸ਼ਨ।
ਮੇਰਾ ਨਾਮ ਹਰਮਨਪ੍ਰੀਤ ਸਿੰਘ।
ਨਾਂ ਹੈ ਤੁਹਾਡਾ? ਬੇਟਾ, ਆਪਾਂ ਜਿਹੜੀ ਤੁਸੀਂ ਟ੍ਰੇਨਿੰਗ ਕੋਚ ਸਾਹਿਬ ਕੋਲ ਲੈਣ ਆਉਂਦੇ ਜੀ, ਕਿਸ ਤਰ੍ਹਾਂ ਦਾ ਤੁਹਾਨੂੰ ਫੀਲ ਹੁੰਦਾ ਹੈ?
ਮੈਨੂੰ ਬਹੁਤ ਵਧੀਆ ਫੀਲ ਹੁੰਦਾ।
ਕਿਸ ਤਰ੍ਹਾਂ ਦਾ, ਮਤਲਬ ਤੁਸੀਂ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨਾ ਚਾਹੁੰਦੇ ਜੇ, ਕੀ ਕਹਿਣਾ ਚਾਹੋਗੇ ਕਿ ਜਿਹੜੇ ਬਾਕੀ ਤੁਹਾਡੇ ਵੀ ਫਰੈਂਡ ਆ ਜਿਹੜੇ ਮੋਬਾਈਲਾਂ 'ਚ ਲੱਗੇ ਰਹਿੰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ, ਉਹ ਵੀ ਸਾਡੇ ਨਾਲ ਜੁਆਇਨ ਕਰਨ ਅਤੇ ਵਧੀਆ ਸਾਡਾ ਕਰਿਆ ਕਰਨ।
ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਬੱਚਿਆਂ ਨੂੰ।
ਹਾਂਜੀ।
ਠੀਕ ਆ।
ਹਾਂ ਬੇਟਾ, ਕੀ ਨਾਮ ਆ ਆਪਣਾ?
ਮੇਰਾ ਨਾਮ ਸਰ ਮਨਦੀਪ ਸਿੰਘ।
ਕਿ- ਇਹ ਜਿਹੜਾ ਕੋਚ
ਜਿਹੜੀਆਂ ਤੁਸੀਂ ਇਹ ਖੇਡਾਂ ਦੀ ਰਿਹਰਸਲ ਕਰਨ ਆਉਂਦੇ ਜੇ, ਕਿਸ ਤਰ੍ਹਾਂ ਦਾ ਫੀਲ ਹੁੰਦਾ ਤੁਹਾਨੂੰ ਤੇ ਕਿਹੜੀ ਇਹ ਖੇਡ ਹੈ ਜਿਹੜੀ ਤੁਸੀਂ ਸਿੱਖਣ ਆਉਂਦੇ?
ਇਹ ਸਰ ਮੈਨੂੰ ਬਹੁਤ ਵਧੀਆ ਫੀਲ ਹੁੰਦਾ ਹੈ, ਕੁਸ਼ਤੀ ਸਾਡੀ ਮਾਂ ਆ।